ਕਰੋੜਾਂ ਰੁਪਈਆਂ ਦਾ ਸਾਡਾ ਸਮਾਨ ਉੱਥੇ ਪਿਆ ਵਾ। ਚਾਰ ਚਾਰ ਲੱਖ ਦੀ ਸਾਡੀ ਟਰਾਲੀ ਜਿਹੜੀ ਆ ਉਹ ਉੱਥੋਂ ਦੇ ਪਾ ਪਾ ਟਰੈਕਟਰ ਪੁ- ਪ੍ਰਸ਼ਾਸਨ ਨੇ ਤੇ ਥੱਲੇ ਟੋਇਆਂ ਟਿੱਬਿਆਂ 'ਚ ਸੁੱਟੀਆਂ। ਸਾਡੇ ਸਮਾਨ ਦਾ ਜਿਹੜਾ ਵਾ ਉਹ ਬਹੁਤ ਵੱਡਾ ਜਿਹੜਾ ਵਾ ਉਹ ਨੁਕਸਾਨ ਕੀਤਾ, ਜਿਹਦੀ ਜ਼ਿੰਮੇਵਾਰੀ ਭਗਵੰਤ ਮਾਨ ਜਿਹੜੀ ਆ ਉਹ ਸਰਕਾਰ।
ਵਿੱਚ ਪੱਗਾਂ ਵੀ ਲਾਹੀਆਂ ਗਈਆਂ ਨੇ, ਇਹ ਵੀ ਲੱਗਦਾ ਨਹੀਂ ਬੇਅਦਬੀ ਇੱਕ ਸਭ?
ਸਭ ਤੋਂ ਵੱਧ ਜਿਹੜੀ ਆ ਪੱਗਾਂ ਲਾਹ ਕੇ ਕੇਸਾਂ ਦੀ ਬੇਅਦਬੀ ਕਰਨੀ ਤੇ ਦਸਤਾਰਾਂ ਦੀ ਬੇਅਦਬੀ ਕਰਨੀ, ਇਹ ਤੋਂ ਵੱਧ ਹੋਰ ਜਿਹੜਾ ਮਾੜਾ ਕੀ ਹੋ ਜਾਂਦਾ। ਜੋ ਜ਼ਬਰ ਭਗਵੰਤ ਮਾਨ ਸਰਕਾਰ ਨੇ ਜਿਹੜਾ ਵਾ ਸ਼ੰਭੂ ਖਨੌਰੀ ਕੀਤਾ ਵਾ, ਇਹਦਾ ਜਵਾਬ ਤੁਸੀਂ ਲੁਧਿਆਣੇ ਦੀ ਸ਼ੀਟ ਤੇ ਦੇ ਦਿਓ।
ਇਹ ਉਹੀ ਮਾਨ ਸਰਕਾਰ ਸੀ ਕਿ ਜਿਹੜੀ ਤੁਹਾਡੇ ਨਾਲ ਬੈਠੀ ਹੋਈ ਦੋ ਹਜ਼ਾਰ ਅਠਾਰਾਂ ਚ ਨਜ਼ਰ ਆ ਰਹੀ ਸੀ।
ਉਦੋਂ ਇਹਨਾਂ ਨੂੰ ਜਿਹੜਾ ਵਾ ਆਪਣੀ ਸਰਕਾਰ ਬਣਾਉਣ ਦਾ ਜਿਹੜਾ ਵਾ ਨਾ ਉਹ ਮਨ ਦੇ ਵਿੱਚ ਲਾਲਚ ਸੀਗਾ, ਇਸ ਕਰਕੇ ਉਹ ਕਿਸਾਨਾਂ ਦੇ ਨਾਲ ਬੈਠੇ ਸੀ। ਭਗਵੰਤ ਮਾਨ ਕਹਿੰਦਾ ਵੀ ਸਾਡੀ ਸਰਕਾਰ ਬਣ ਗਈ, ਅਸੀਂ ਬਾਈ ਫਸਲਾਂ ਜਿਹੜੀਆਂ ਵਾ ਜਿਹੜੀ ਮੰਡੀ 'ਚ ਆ ਗਈ ਅਸੀਂ ਸਰਕਾਰੀ ਰੇਟ ਤੇ ਚੁੱਕਾਂਗੇ, ਸਰਕਾਰੀ ਰੇਟ ਦਿਆਂਗੇ, ਉਹਦੀ ਸਰਕਾਰੀ ਖਰੀਦ ਕਰਾਂਗੇ। ਤੇ ਅੱਜ ਫਿਰ ਕਿਵੇਂ ਆ ਗਿਆ, ਕਿਵੇਂ ਮਤਲਬ ਜਿਹੜਾ ਵਾ ਇਹ ਦੂਜੇ ਬੰਨੇ ਨੂੰ ਭਾਉਂਗੇ।
ਜਾਂ ਕੁਰਸੀ ਛੱਡੋ ਜਾਂ ਬਾਈ ਦੀਆਂ ਬਾਈ ਫਸਲਾਂ ਤੇ ਐਮਐਸਪੀ ਦਿਓ, ਨਹੀਂ ਤਾਂ ਫਿਰ ਦੋ ਹਜ਼ਾਰ ਬਾਈ ਚ ਆਮ ਆਦਮੀ ਪਾਰਟੀ ਸਰਕਾਰ ਆਊਗੀ, ਅਸੀਂ ਬਾਈ ਦੀਆਂ ਬਾਈ ਫਸਲਾਂ ਦਾ ਇੱਕ ਇੱਕ ਦਾਣਾ ਚੁੱਕਾਂਗੇ, ਐਮਐਸਪੀ ਤੇ ਵਿਕੂਗੀ।
ਕੀ ਲੱਗਦਾ ਹੈ ਕਿ ਸਿਰਫ ਸੱਤਾ ਹਾਸਲ ਕਰਨ ਵਾਸਤੇ ਸਿਰਫ ਕਿਸਾਨਾਂ ਨੂੰ ਵਰਤਿਆ ਜਾਂਦਾ ਹੈ?
ਜਦੋਂ ਤੰਦੂਰ ਤਪਿਆ ਹੁੰਦਾ ਨਾ ਉਦੋਂ ਸਾਰਾ ਪਰਿਵਾਰ ਰੋਟੀਆਂ ਲਾਉਂਦਾ ਤੇ ਆਂਢ ਗੁਆਂਢ ਵੀ ਆਣਾ ਤੇ ਵੀ ਤੰਦੂਰ ਤਪਿਆ ਤਾਂ ਦਵਾ ਦਵ ਤੇ ਰੋਟੀਆਂ ਸੇਕ ਲਈਏ। ਇਹ ਅੱਜ ਰੋਟੀਆਂ ਸੇਕ ਰਹੇ ਸਾਰੇ। ਜੇ ਇਹ ਕਿਸਾਨਾਂ ਦੇ ਹਮਦਰਦ ਹੁੰਦੇ ਤੇ ਅੱਜ ਤੱਕ ਮਸਲੇ ਦਾ ਹੱਲ ਜਿਹੜਾ ਵਾ ਹੋ ਜਾਣਾ ਚਾਹੀਦਾ ਹੈ। ਤਰਨਤਾਰਨ ਦੀ ਮਿਊਨਿਸਪਲ ਕਮੇਟੀ ਦੀਆਂ ਜਿਹੜੀਆਂ ਚੋਣਾਂ ਹੋਈਆਂ ਨੇ, ਇਹ ਭਗਵੰਤ ਮਾਨ ਜੀ ਕੰਧ ਤੇ ਲਿਖਿਆ ਫੜ ਲੈਣ, ਚਾਰ ਪੰਜ ਵੱਧ ਤੋਂ ਵੱਧ ਕੌਂਸਲਰ ਜਿੱਤੇ ਨੇ, ਤੇ ਬਾਕੀ ਸਾਰੇ ਇੰਡੀਪੈਂਡੈਂਟ ਲੋਕਾਂ ਨੇ ਜਿਤਾਤੇ ਆ।
ਬਾਕੀ ਸਾਰੇ ਇੰਡੀਪੈਂਡੈਂਟ
ਸੱਤਾ ਧਿਰ ਪਾਰਟੀ ਜਿਹੜੀ ਆ ਉਹ ਵੀ ਹਾਰ ਗਈ। ਉੱਥੇ ਜਿਹੜੇ ਐਮਐਲਏ ਸੋਹਲ ਸਾਹਿਬ ਆ, ਉਹਨਾਂ ਦੀ ਆਪਣੀ ਜਿਹੜੀ ਆ ਧਰਮ ਪਤਨੀ ਆ ਉਹ ਵੀ ਐਮਸੀ ਦੀ ਸੀਟ ਤੋਂ ਹਾਰ ਗਈ।
ਲੱਗਦਾ ਸਰਕਾਰ ਦੀ ਦੋਹਰੀ ਨੀਤੀ, ਇੱਕ ਬੰਨੇ ਗੱਲਬਾਤ ਦੂਸਰੇ ਬੰਨੇ ਡਿਟੇਨ।
ਸਭ ਤੋਂ ਘਿਨਾਉਣੀ ਅੱਤ ਦਰਜੇ ਦੀ ਜਿਹੜੀ ਆ ਨੀਚ ਹਰਕਤ ਆ, ਅਸੀਂ ਇਹਨੂੰ ਕਹਾਂਗੇ ਭਗਵੰਤ ਮਾਨ ਸਰਕਾਰ ਦੀ, ਜਿਹੜਾ ਇਹਨੇ ਇਹੋ ਜਿਹਾ ਕੰਮ ਕੀਤਾ। ਤੇ ਅਸੀਂ ਇਹ ਭਗਵੰਤ ਮਾਨ ਸਰਕਾਰ ਨੂੰ ਕਹਿਣਾ ਚਾਹੁੰਦੇ ਵੀ ਇਹੋ ਜਿਹਾ ਕਦੀ ਬਾਬੇ ਦੀਆਂ ਕਦੀ ਪੋਤੇ ਦੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਸੰਘਰਸ਼ ਚੱਲਦੇ ਰਹਿੰਦੇ ਆ। ਇਹ ਸਾਰਾ ਕੁਝ ਇਹਨੂੰ ਜਿਹੜਾ ਵਾ ਹੱਥਾਂ ਦੀਆਂ ਦਿੱਤੀਆਂ ਮੂੰਹ ਨਾਲ ਜਿਹੜੀਆਂ ਇਹ ਖੋਲਣੀਆਂ ਪੈਣਗੀਆਂ।
ਪਛਤਾਵਾ ਹੁੰਦਾ ਕਿਸ ਟਾਈਮ ਤੇ ਜਦੋਂ ਵੋਟਾਂ ਪਾਈਆਂ ਗਈਆਂ, ਬਾਨਵੇਂ ਸੀਟਾਂ ਦਿੱਤੀਆਂ ਗਈਆਂ ਕਿਸਾਨਾਂ ਵੱਲੋਂ?
ਤਿੰਨ ਸਾਲ ਹੋ ਗਏ ਆ, ਤਿੰਨ ਸਾਲ ਦੇ ਵਿੱਚ ਕਿਹੜਾ ਵਰਗ ਆ ਜਿਹਨੂੰ ਧਰਨੇ ਮੁਜ਼ਾਹਰੇ ਲਾਉਣ ਦੀ ਨਹੀਂ ਲੋੜ ਪਈ, ਚਾਹੇ ਉਹ ਇਹਨਾਂ ਮੁਲਾਜ਼ਮਾਂ ਨੂੰ, ਪਟਵਾਰੀਆਂ ਨੂੰ, ਤਹਿਸੀਲਦਾਰਾਂ ਨੂੰ, ਮਾਸਟਰਾਂ ਨੂੰ, ਕਿਸਾਨਾਂ, ਮਜ਼ਦੂਰਾਂ, ਹਰ ਇੱਕ ਨੂੰ ਜਿਹੜਾ ਵਾ ਇਹਨੇ ਰੱਜ ਕੇ ਜਿਹੜਾ ਵਾ ਕੁੱਟਿਆ ਵਾ। ਉਹ ਜਦੋਂ ਕੇਜਰੀਵਾਲ ਨੂੰ ਅੰਦਰ ਕੀਤਾ ਤੇ ਪੂਰਾ ਪੰਜਾਬ ਇਹਨਾਂ ਢੋ ਕੇ ਦਿੱਲੀ ਦੀਆਂ ਸੜਕਾਂ ਤੇ ਧਰਨੇ ਮੁਜ਼ਾਹਰੇ, ਕੀ ਉਹ ਉਦੋਂ ਇਹ ਧਰਨਾ ਮੁਜ਼ਾਹਰਾ ਕਰਨਾ ਇਹਨਾਂ ਦਾ ਜਿਹੜਾ ਵਾ ਇਹ ਹੱਕ ਸੀਗਾ? ਤੇ ਅੱਜ ਕਿਸਾਨਾਂ ਵਾਸਤੇ ਹੱਕ ਨਹੀਂਗਾ। ਅਸੀਂ ਤੇ ਹਰ ਵਾਰੀ ਕਹਿੰਦੇ ਵੀ ਕੇਂਦਰ ਸਰਕਾਰ ਸਾਡੀਆਂ ਮੰਗਾਂ ਦੇਵੇ, ਅਸੀਂ ਉੱਠ ਕੇ ਘਰ ਨੂੰ ਜਾਂਦੇ ਹਾਂ।
ਬੀਤੀ ਰਾਤ ਜਗਜੀਤ ਸਿੰਘ ਡੱਲੇਵਾਲ ਅਤੇ ਸਰਵਨ ਸਿੰਘ ਪੰਧੇਰ ਨੂੰ ਪੰਜਾਬ ਪੁਲਿਸ ਵੱਲੋਂ ਡਿਟੇਨ ਕੀਤੇ ਜਾਣ ਤੋਂ ਬਾਅਦ ਲਗਾਤਾਰ ਹੀ ਪੰਜਾਬ ਦੇ ਵਿੱਚ ਕਿਸਾਨਾਂ ਵੱਲੋਂ ਤਿੱਖਾ ਵਿਰੋਧ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਜੇਕਰ ਗੱਲ ਕੀਤੀ ਜਾਵੇ ਅੱਜ ਅੰਮ੍ਰਿਤਸਰ ਦੀ, ਤਾਂ ਅੰਮ੍ਰਿਤਸਰ ਦੇ ਵਿੱਚ ਵੀ ਭਾਰੀ ਗਿਣਤੀ 'ਚ ਕਿਸਾਨ ਜਿਹੜੇ ਨੇ ਉਹ ਇਕੱਤਰ ਹੋਏ ਨੇ ਤੇ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦੇਣ ਦੀ ਗੱਲ ਕੀਤੀ ਜਾ ਰਹੀ ਹੈ। ਲੱਗਦਾ ਸਰਕਾਰ ਦੀ ਦੋਹਰੀ ਨੀਤੀ, ਇੱਕ ਬੰਨੇ ਗੱਲਬਾਤ, ਦੂਸਰੇ ਬੰਨੇ ਡਿਟੇਨ, ਲੱਗਦਾ ਜੀ?
ਵੇਖੋ ਜੀ, ਇਹ ਜਿਹੜੀ ਨੀਤੀ ਆ ਭਗਵੰਤ ਮਾਨ ਸਰਕਾਰ ਦੀ ਆ, ਪੂਰੀ ਤਰ੍ਹਾਂ ਮੋਦੀ ਤੇ ਸ਼ਾਹ ਦੇ ਨਕਸ਼ੇ ਕਦਮਾਂ ਤੇ ਚੱਲ ਕੇ ਕੀਤੀ ਆ। ਇਹੋ ਜੀ ਨੀਤੀ ਮੈਂ ਆਪਣੀ ਜ਼ਿੰਦਗੀ 'ਚ ਕਦੇ ਵੀ ਨਹੀਂ ਵੇਖੀ ਵੀ ਜਿਹੜੀ ਕਿਸੇ ਵੀ ਜਿਹੜਾ ਵਾ ਕੋਈ ਜਥੇਬੰਦੀ ਦੇ ਆਗੂਆਂ ਨੂੰ ਸੱਦ ਕੇ ਗੱਲਬਾਤ ਲਈ ਤੇ ਉਹਨਾਂ ਨੂੰ ਇਸ ਤਰੀਕੇ ਨਾਲ ਜਿਹੜਾ ਵਾ ਗ੍ਰਿਫਤਾਰ ਕੀਤਾ ਜਾਵੇ ਤੇ ਮਗਰੋਂ ਜਿਹੜਾ ਵਾ ਉਹ ਉੱਥੇ ਜਿਹੜਾ ਇਹੋ ਜਿਹਾ ਕਹਿਰ ਵਰਤਾਇਆ ਜਾਵੇ। ਸਭ ਤੋਂ ਘਿਨਾਉਣੀ ਤੇ ਅੱਤ ਦਰਜੇ ਦੀ ਜਿਹੜੀ ਆ ਨੀਚ ਹਰਕਤ ਆ, ਅਸੀਂ ਇਹਨੂੰ ਕਹਾਂਗੇ ਭਗਵੰਤ ਮਾਨ ਸਰਕਾਰ ਦੀ, ਜਿਹੜਾ ਇਹਨੇ ਇਹੋ ਜਿਹਾ ਕੰਮ ਕੀਤਾ। ਕਿਉਂਕਿ ਜਦੋਂ ਵੀ ਗੱਲਬਾਤ ਲਈ ਸੱਦਾ ਦਿੱਤਾ ਵਾ, ਆਗੂ ਟੀਮ ਆਪਣੇ ਜਿਹੜਾ ਮੋਰਚਾ 'ਚ ਪਹੁੰਚਦੀ, ਫੇਰ ਭਾਵੇਂ ਸਰਕਾਰ ਜੋ ਮਰਜ਼ੀ ਕਰ ਲੇ, ਪਰ ਇਹੋ ਜਿਹੀ ਹਰਕਤ ਕਦੇ ਵੀ ਜਿਹੜੀ ਵੇਖੀ ਨਹੀਂ, ਜਿਹੜੀ ਬਹੁਤ ਹੀ ਘਟੀਆ ਹਰਕਤ ਆ। ਤੇ ਅਸੀਂ ਇਹ ਭਗਵੰਤ ਮਾਨ ਸਰਕਾਰ ਨੂੰ ਕਹਿਣਾ ਚਾਹੁੰਦੇ ਵੀ ਇਹੋ ਜਿਹਾ ਕਦੀ ਬਾਬੇ ਦੀਆਂ ਕਦੀ ਪੋਤੇ ਦੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਸੰਘਰਸ਼ ਚੱਲਦੇ ਰਹਿੰਦੇ ਆ। ਐਵੇਂ ਤੇਰੇ ਇਸ ਜਿਹੜਾ ਵਾ ਕਦਮ ਦੇ ਨਾਲ, ਇੰਨੀ ਜਿਹੜਾ ਵਾ ਜ਼ਬਰ ਦੇ ਨਾਲ ਇਹ ਸੰਘਰਸ਼ ਤਾਂ ਕਦੀ ਮੁੱਕ ਨਹੀਂ ਚੱਲਿਆ। ਸੰਘਰਸ਼ ਜਿਵੇਂ ਤਰ੍ਹਾਂ ਜ਼ਬਰ ਵਧਿਆ ਵਾ, ਸੰਘਰਸ਼ ਹੋਰ ਜਿਹੜਾ ਜਿਹੜਾ ਵਧੂਗਾ। ਤੁਸੀਂ ਉੱਥੇ ਸੰਘਰਸ਼ ਕੀਤਾ, ਜ਼ਬਰ ਕੀਤਾ, ਫਿਰ ਤੁਸੀਂ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਆਗੂਆਂ ਦੇ ਘਰਾਂ 'ਚ ਛਾਪੇਮਾਰੀ ਕਰੀ, ਪੁਲਿਸ ਦੀਆਂ ਟੀਮਾਂ ਲਾਈਆਂ ਤੇ ਆ ਤੁਹਾਡੇ ਸਾਹਮਣੇ ਵੇਖ ਲਓ ਜਿਹੜਾ ਲੋਕ ਫਿਰ ਵੀ ਇੰਨੀ ਦਹਿਸ਼ਤ ਦੇ ਵਿੱਚੋਂ ਨਿਕਲ ਕੇ ਜਿਹੜੇ ਬਾਹਰ ਆਏ, ਡੀਸੀ ਦਫ਼ਤਰਾਂ ਨੂੰ ਆਏ ਆ। ਸਾਡੇ ਫਿਰੋਜ਼ਪੁਰ ਵੀ ਲੱਗਾ, ਤਰਨਤਾਰਨ ਵੀ ਲੱਗਾ, ਹੋਰ ਥਾਵਾਂ ਤੇ ਵੀ ਧਰਨੇ ਲੱਗੇ ਆ। ਤੇ ਅੱਜ ਅਸੀਂ ਅੰਮ੍ਰਿਤਸਰ ਦੇ ਵਿੱਚ ਵੀ ਦੁਸਹਿਰਾ ਗਰਾਊਂਡ ਦੇ ਵਿੱਚ ਇਕੱਠੇ ਹੋਏ ਆ ਤੇ ਸਾਡੀ ਉੱਤੇ ਗੱਲਬਾਤ ਚੱਲ ਰਹੀ ਆਗੂਆਂ ਦੀ, ਕੀ ਸਾਨੂੰ ਅਗਲਾ ਪਲਾਨ ਦਿੰਦੇ ਆ, ਫਿਰ ਉਹਦੇ ਮੁਤਾਬਕ ਅਸੀਂ ਚੱਲਾਂਗੇ। ਤੇ ਇਹ ਲੋਕਾਂ ਦੇ ਵਿੱਚ ਰੋਸ ਤੇ ਬਹੁਤ ਵੱਡਾ ਜਿਹੜਾ ਰੋਹ ਆ ਵੀ ਜਿਹੜਾ ਐਵੇਂ ਕਰਕੇ ਜਿਹੜਾ ਲੋਕਾਂ ਨੇ ਵੋਟਾਂ ਪਾ ਕੇ ਤੇ ਬਾਨਵੇਂ ਸੀਟਾਂ ਨੂੰ ਦੇਤੀਆਂ। ਤੇ ਅੱਜ ਜਿਹੜਾ ਇਹ ਭਗਵੰਤ ਮਾਨ ਇਹ ਕਹਿੰਦਾ ਸੀ ਵੀ ਮੈਂ ਜੱਟਾਂ ਦਾ ਮੁੰਡਾ ਵਾਂ, ਮੈਂ ਮਾਸਟਰ ਸਤੌਜ ਵਾਲੇ ਦਾ ਮਹਿੰਦਰ ਦਾ ਮੁੰਡਾ, ਮੈਂ ਲੋਕਾਂ ਦੀ ਗੱਲ ਕਰੂੰਗਾ, ਕਿਸਾਨਾਂ ਦੀ ਗੱਲ ਕਰੂੰ। ਅੱਜ ਪੂਰੀ ਤਰ੍ਹਾਂ ਕਿਸਾਨਾਂ ਦੇ ਵਿਰੁੱਧ ਭੁਗਤਿਆ। ਜਿਵੇਂ ਇਹਦੀ ਪੂਰੀ ਜਿਹੜੀ ਆ ਆਪਣਾ ਐਮਐਲਏ ਦੀ ਟੀਮਾਂ ਨੇ ਜਿਹੜਾ ਜੋ ਇਹਨਾਂ ਦੇ ਬਿਆਨ ਕੱਲ੍ਹ ਦੇ ਆ ਰਹੇ ਆ ਵੀ ਇੱਥੇ ਜਿਹੜਾ ਵਾ ਇਹ ਨੌਜਵਾਨਾਂ ਨੂੰ ਰੁਜ਼ਗਾਰ ਜਿਹੜਾ ਵਾ ਨਹੀਂ ਸੀ ਮਿਲਣਾ, ਇਹ ਬਾਰਡਰ ਬੰਦ ਸੀ, ਇਹਦੇ ਨਾਲ ਪੰਜਾਬ ਦਾ ਨੁਕਸਾਨ ਹੋ ਰਿਹਾ ਸੀ ਵਪਾਰੀਆਂ ਦਾ। ਵਪਾਰੀ ਵੀ ਸਾਡੇ ਆ, ਸਾਰੇ ਸਾਡੇ ਆ। ਅਸੀਂ ਤਾਂ ਹਰ ਵਾਰੀ ਕਹਿੰਦੇ ਵੀ ਆਣ ਕੇ ਬਾਰਡਰਾਂ ਤੇ ਵੇਖੋ ਵੀ ਜਿਹੜਾ ਵਾ ਬਾਰਡਰ ਬੰਦ ਕਿਹਨੇ ਕੀਤੇ, ਅਸੀਂ ਤਾਂ ਖੁੱਲੇ ਛੱਡੇ ਹੋਏ ਆ, ਸਾਡੀ ਵੱਲੋਂ ਤਾਂ ਕੋਈ ਰੋਕ ਹੀ ਨਹੀਂ ਹੈਗੀ। ਅਸੀਂ ਤਾਂ ਵਿਚਲੀ ਸੜਕਾਂ ਤੇ ਬੈਠੇ, ਬਾਕੀ ਸਾਰੇ ਆਵਾਜਾਈ ਜਿਹੜੀ ਆ ਬਿਲਕੁਲ ਪੂਰੀ ਤਰ੍ਹਾਂ ਬਹਾਲ ਸੀਗੀ। ਇੱਕ ਬਹਾਨਾ ਬਣਾ ਕੇ, ਇੱਕ ਲੁਧਿਆਣੇ ਦੀ ਸ਼ੀਟ ਨੂੰ ਬਣਾ ਕੇ ਤੇ ਕੇਜਰੀਵਾਲ ਨੂੰ ਮੁੱਖ ਰੱਖ ਕੇ ਤੇ ਇਹ ਜਿਹੜਾ ਵਾ ਜ਼ਬਰ ਕੀਤਾ ਗਿਆ ਵਾ। ਇਹ ਬਿਲਕੁਲ ਲੋਕ ਜਿਹੜੇ ਪੰਜਾਬ ਦੇ ਕਦੀ ਵੀ ਦਹਿਸ਼ਤ ਨੂੰ ਜਿਹੜਾ ਵਾ ਇਹ ਕਦੀ ਵੀ ਮੰਨਣਗੇ ਨਹੀਂ ਤੇ ਇਹ ਜ਼ਬਰ ਨੂੰ ਜਿਹੜਾ ਵਾ ਜਿਵੇਂ ਜ਼ਬਰ ਜ਼ਬਰ ਕੀਤਾ ਤਿਵੇਂ ਤਿਵੇਂ ਸਾਡਾ ਸੰਘਰਸ਼ ਜਿਹੜਾ ਤਿੱਖਾ ਹੋਊਗਾ। ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਰਾ ਕੁਝ ਇਹਨੂੰ ਜਿਹੜਾ ਵਾ ਹੱਥਾਂ ਦੀਆਂ ਦਿੱਤੀਆਂ ਮੂੰਹ ਨਾਲ ਜਿਹੜੀਆਂ ਇਹ ਖੋਲਣੀਆਂ ਪੈਣਗੀਆਂ ਤੇ ਲੋਕਾਂ ਦੇ ਜ਼ਬਰ ਦਾ ਜਿਹੜਾ ਵਾ ਉਹ ਸਬਰ ਦਾ ਜਿਹੜਾ ਵਾ ਉਹ ਤੁਹਾਡੇ ਸਾਹਮਣੇ ਵੇਖੋ ਇੱਥੇ ਹੈਗਾ ਵਾ। ਤੇ ਲੋਕ ਜਿਹੜਾ ਬਿਲਕੁਲ ਜਿਹੜਾ ਵਾ ਇਹਨਾਂ ਨੂੰ ਜਵਾਬ ਦੇਣਗੇ। ਇਹ ਮਤ ਸੋਚੇ ਵੀ ਅਸੀਂ ਜਿਹੜਾ ਵਾ ਕਿ ਫੇਰ ਸਤਾਈ ਦੇ ਵਿੱਚ ਜਿਹੜੀ ਆ ਸਰਕਾਰ ਬਣਾ ਲਾਂਗੇ, ਇਹ ਕਦੇ ਵੀ ਲੋਕ ਇਹਨਾਂ ਨੂੰ ਨਹੀਂ ਬਣਾਉਣਗੇ। ਲੋਕਾਂ ਨੇ ਇਹਨਾਂ ਨੂੰ ਹੱਥਾਂ ਤੇ ਚੁੱਕਿਆ ਸੀ, ਪਰ ਜੋ ਕੁਛ ਇਹਨੇ ਕਰਕੇ ਵਿਖਾਤਾ, ਸਾਰੀਆਂ ਪਾਰਟੀਆਂ ਸਿਆਸਤ ਨੂੰ ਇਹ ਗਾਂਹ ਲੰਘ ਗਿਆ ਤੇ ਉਹ ਜਿਹੜਾ ਇਹਨੂੰ ਜਵਾਬ ਜਿਹੜਾ ਦੇਣਗੇ।
ਲੇਕਿਨ ਦੋ ਹਜ਼ਾਰ ਅਠਾਰਾਂ ਦੀਆਂ ਲੋਕੀ ਫੋਟੋਆਂ ਟਰੋਲ ਕਰ ਰਹੇ ਨੇ, ਭਗਵੰਤ ਮਾਨ ਵੀ ਵਿੱਚ ਬੈਠੇ ਨੇ, ਕੁਲਦੀਪ ਕੁਲਤਾਰ ਸਿੰਘ ਸੰਧਵਾਂ ਵੀ ਵਿੱਚ ਬੈਠੇ ਨੇ।
ਅ, ਅਮਨ ਅਰੋੜਾ ਵੀ ਬੈਠੇ ਨੇ, ਉਹੀ ਕਿਸਾਨਾਂ ਦੀ ਹੱਕ ਦੀ ਗੱਲ ਕਰਦੇ ਸੀ, ਕਹਿੰਦੇ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਨਹੀਂ ਰੋਕਣਾ ਚਾਹੀਦਾ। ਲੇਕਿਨ ਲੱਗਦਾ ਜਿਸ ਤਰ੍ਹਾਂ ਰਾਤੀ ਲਾਠੀ ਚਾਰਜ, ਜਿਸ ਤਰ੍ਹਾਂ ਡਿਟੇਨ ਕਰਨਾ, ਜਿਸ ਤਰ੍ਹਾਂ ਪੱਗਾਂ ਲਾਹੀਆਂ, ਇਹ ਉਹੀ ਮਾਨ ਸਰਕਾਰ ਸੀ ਕਿ ਜਿਹੜੀ ਤੁਹਾਡੇ ਨਾਲ ਬੈਠੀ ਹੋਈ ਦੋ ਹਜ਼ਾਰ ਅਠਾਰਾਂ ਚ ਨਜ਼ਰ ਆ ਰਹੀ ਸੀ?
ਬਿਲਕੁਲ ਜੀ, ਉਦੋਂ ਇਹਨਾਂ ਨੂੰ ਜਿਹੜਾ ਵਾ ਆਪਣੀ ਸਰਕਾਰ ਬਣਾਉਣ ਦਾ ਜਿਹੜਾ ਵਾ ਨਾ ਉਹ ਮਨ ਦੇ ਵਿੱਚ ਲਾਲਚ ਸੀਗਾ, ਇਸ ਕਰਕੇ ਉਹ ਕਿਸਾਨਾਂ ਦੇ ਨਾਲ ਬੈਠੇ ਸੀ। ਆਪਣੇ ਆਪ ਨੂੰ ਕਿਸਾਨਾਂ ਦੇ ਪੁੱਤਰ ਕਹਿੰਦੇ ਸੀ, ਆਪਣੇ ਕਿਸਾਨਾਂ ਦੇ ਭਰਾ ਕਹਿੰਦੇ, ਕਿਸਾਨਾਂ ਦੇ ਹਮਦਰਦ ਕਹਿੰਦੇ ਸੀ, ਇਸ ਕਰਕੇ ਉਹ ਕਿਸਾਨਾਂ ਦੇ ਧਰਨੇ ਦੇ ਵਿੱਚ। ਤੇ ਇਹਦੋਂ ਪਿੱਛੇ ਵੇਖੀਏ ਜਦੋਂ ਜਿਹੜਾ ਵਾ ਇਹਨਾਂ ਦਿੱਲੀ ਦੇ ਵਿੱਚ ਪਾਰਟੀ ਲਾਈ ਸੀ ਤੇ ਉਦੋਂ ਧਰਨਾ ਆਇਆ, ਧਰਨਿਆਂ ਦੇ ਵਿੱਚੋਂ ਜਿਹੜੀ ਆ ਪਾਰਟੀ ਜਿਹੜੀ ਨਿਕਲੀ ਹੋਈ, ਤੇ ਇਹਨਾਂ ਦੀਆਂ ਪੁਰਾਣੀਆਂ ਵੀਡੀਓ 'ਚ ਕੱਢ ਕੇ ਵੇਖ ਲਓ, ਜਿਹੜੀ ਅਨਮੋਲ ਗਗਨ ਮਾਨ ਹੈ ਉਹ ਤਾਂ ਐਉਂ ਚੁਟਕੀ ਮਾਰ ਕੇ ਪੰਜ ਮਿੰਟ 'ਚ ਜਿਹੜੀ ਆ ਐਮਐਸਪੀ ਦੀ ਗਰੰਟੀ ਦੀ ਦੇਣ ਦੀ ਗੱਲ ਕਰਦੀ ਆ। ਭਗਵੰਤ ਮਾਨ ਕਹਿੰਦਾ ਵੀ ਸਾਡੀ ਸਰਕਾਰ ਬਣ ਗਈ, ਅਸੀਂ ਬਾਈ ਫਸਲਾਂ ਜਿਹੜੀਆਂ ਵਾ ਜਿਹੜੀ ਮੰਡੀ 'ਚ ਆ ਗਈ ਅਸੀਂ ਸਰਕਾਰੀ ਰੇਟ ਤੇ ਚੁੱਕਾਂਗੇ, ਸਰਕਾਰੀ ਰੇਟ ਦਿਆਂਗੇ, ਉਹਦੀ ਸਰਕਾਰੀ ਖਰੀਦ ਕਰਾਂਗੇ। ਤੇ ਅੱਜ ਫਿਰ ਕਿਵੇਂ ਆ ਗਿਆ, ਕਿਵੇਂ ਮਤਲਬ ਜਿਹੜਾ ਵਾ ਇਹ ਦੂਜੇ ਬੰਨੇ ਨੂੰ ਭੌਂਗੇ? ਕਿਉਂਕਿ ਅੱਜ ਪੂਰੀ ਤਰ੍ਹਾਂ ਜਿਹੜਾ ਇਹਨਾਂ ਨੂੰ ਇਹ ਹੰਕਾਰ ਜਿਹੜਾ ਵਾ ਇਹਨਾਂ ਦੀ ਅੱਖਾਂ ਅੱਗੇ ਸਰੋਂ ਫੁੱਲ ਗਈ ਵੀ ਸ਼ਾਇਦ ਲੋਕ ਸਾਨੂੰ ਦੇਣਗੇ। ਇਹ ਬਿਲਕੁਲ ਜਿਹੜਾ ਵਾ ਇਹੋ ਜਿਹਾ ਇਹ ਨਹੀਂ ਇਹਨਾਂ ਨੂੰ ਗਰਵ ਕਰਨਾ ਚਾਹੀਦਾ। ਇਹ ਆਪਣੇ ਆਪ ਨੂੰ ਧਰਨਿਆਂ ਚੋਂ ਨਿਕਲੀ ਪਾਰਟੀ ਖਵਾਉਂਦੀ, ਉਦੋਂ ਕਹਿੰਦੇ ਧਰਨੇ ਜਿਹੜੇ ਮੁਜ਼ਾਹਰੇ ਲਾਉਣੇ ਆ। ਤੁਸੀਂ ਵੇਖੋ ਜਦੋਂ ਕੇਜਰੀਵਾਲ ਨੂੰ ਅੰਦਰ ਕੀਤਾ ਤੇ ਪੂਰਾ ਪੰਜਾਬ ਇਹਨਾਂ ਢੋ ਕੇ ਦਿੱਲੀ ਦੀਆਂ ਸੜਕਾਂ ਤੇ ਧਰਨੇ ਮੁਜ਼ਾਹਰੇ, ਕੀ ਉਹ ਉਦੋਂ ਇਹ ਧਰਨਾ ਮੁਜ਼ਾਹਰਾ ਕਰਨਾ ਇਹਨਾਂ ਦਾ ਜਿਹੜਾ ਵਾ ਇਹ ਹੱਕ ਸੀਗਾ? ਤੇ ਅੱਜ ਕਿਸਾਨਾਂ ਵਾਸਤੇ ਹੱਕ ਨਹੀਂਗਾ? ਅਸੀਂ ਤੇ ਹਰ ਵਾਰੀ ਕਹਿੰਦੇ ਵੀ ਕੇਂਦਰ ਸਰਕਾਰ ਸਾਡੀਆਂ ਮੰਗਾਂ ਦੇਵੇ, ਅਸੀਂ ਉੱਠ ਕੇ ਘਰ ਨੂੰ ਜਾਂਦੇ ਆ। ਦੂਜੀ ਗੱਲ ਜਿਹੜੀ ਆ, ਪੰਜਾਬ ਦੀ ਸੀਮਾ ਦੇ ਵਿੱਚ ਆਣ ਕੇ ਤਾਂ ਹਰਿਆਣਾ ਸਰਕਾਰ ਨੇ ਜਿਹੜਾ ਕੰਕਰੀਟ ਦੀਆਂ ਕੰਧਾਂ, ਬਜਰੀ ਦੀਆਂ, ਸੀਮੈਂਟ ਪਾ ਕੇ, ਲੋਹੇ ਦੇ ਸਰੀਏ ਪਾ ਕੇ ਕੰਧਾਂ ਕੱਢੀਆਂ ਹੋਈਆਂ ਸੀਗੀਆਂ। ਅਸੀਂ ਤੇ ਰਾਹ ਹੀ ਕੋਈ ਨਹੀਂ ਬੰਦ, ਸਾਡੇ ਕੋਲ ਰਾਹ ਖੁੱਲੇ ਹੋਏ ਸੀ।
ਲੇਕਿਨ ਬੀਜੇਪੀ ਨੇ ਵੀ ਇਸ ਤਰ੍ਹਾਂ ਦੀ ਹਰਕਤ ਨਹੀਂ ਕੀਤੀ। ਤੁਸੀਂ ਇੱਕ ਸਾਲ ਪੂਰਾ ਰਹੇ ਉੱਥੇ, ਠੀਕ ਹੈ, ਇੱਕਾ ਦੁੱਕਾ ਘਟਨਾ ਜ਼ਰੂਰ ਨਜ਼ਰ ਆਈਆਂ, ਲੇਕਿਨ ਐਡਾ ਵੱਡਾ ਐਕਸ਼ਨ ਨਜ਼ਰ ਨਹੀਂ ਸੀ ਆਇਆ ਉੱਥੇ ਵੀ।
ਬਿਲਕੁਲ, ਉਦੋਂ ਵੀ ਜਿਹੜਾ ਵਾ ਨਿੱਕੇ ਜਿਹੜਾ ਹੇਠਲੇ ਦਰਜੇ ਦੇ ਜਿਹੜੇ ਆ ਉਹ ਬੀਜੇਪੀ ਦੇ ਆਗੂ ਸੀਗੇ, ਉਹ ਆਣ ਕੇ ਤੇ ਇਹੋ ਜਿਹੀਆਂ ਸ਼ਰਾਰਤਾਂ ਕਰਦੇ ਰਹੇ ਆ, ਬਹੁਤ ਕੁਝ ਕੀਤਾ, ਪਰ ਇੰਨਾ ਵੱਡਾ ਹਮਲਾ ਜਿਹੜਾ ਵਾ ਉਹ ਪਹਿਲਾਂ ਕਦੇ ਵੀ ਅੱਜ ਤੱਕ ਨਹੀਂ ਹੋਇਆ ਜਿਸ ਤਰ੍ਹਾਂ ਦਾ ਮਤਲਬ ਇਹਨਾਂ ਕੀਤਾ। ਤੇ ਅੱਜ ਕਰੋੜਾਂ ਰੁਪਈਆਂ ਦਾ ਸਾਡਾ ਸਮਾਨ ਉੱਥੇ ਪਿਆ ਵਾ, ਚਾਰ ਚਾਰ ਲੱਖ ਦੀ ਸਾਡੀ ਟਰਾਲੀ ਜਿਹੜੀ ਆ, ਅਸੀਂ ਰੁਪਈਆ ਰੁਪਈਆ ਲੋਕਾਂ ਕੋਲ ਖੂਨ ਪਸੀਨੇ ਦੀ ਬਣਾ ਕੇ ਜਿਹੜੀ ਆ ਤੇ ਉਹ ਇਕੱਠੀ ਕਰਕੇ ਰਕਮ ਤੇ ਅਸੀਂ ਉਹ ਟਰਾਲੀਆਂ ਬਣਾਈਆਂ। ਹੋਰ ਸਾਡੇ ਉੱਥੇ ਕਰੋੜਾਂ ਰੁਪਈਏ ਲੱਗੇ ਸਮਾਨ, ਜਿਹੜੀਆਂ ਉਹ ਟਰਾਲੀਆਂ ਜਿਹੜੀਆਂ ਵਾ ਉਹ ਉੱਥੋਂ ਦੇ ਪਾ ਪਾ ਟਰੈਕਟਰ ਪ੍ਰਸ਼ਾਸਨ ਨੇ ਤੇ ਥੱਲੇ ਟੋਇਆਂ ਟਿੱਬਿਆਂ 'ਚ ਸੁੱਟੀਆਂ। ਸਾਡੇ ਸਮਾਨ ਦਾ ਜਿਹੜਾ ਵਾ ਉਹ ਬਹੁਤ ਵੱਡਾ ਜਿਹੜਾ ਵਾ ਉਹ ਨੁਕਸਾਨ ਕੀਤਾ, ਜਿਹੜਾ ਜਿਹਦੀ ਜ਼ਿੰਮੇਵਾਰੀ ਭਗਵੰਤ ਮਾਨ ਜਿਹੜੀ ਆ ਉਹ ਸਰਕਾਰ।
ਲੱਗਦਾ ਗੁੱਸਾ ਚੜਦਾ ਜਦੋਂ ਇਸ ਤਰ੍ਹਾਂ ਦੀਆਂ ਤਸਵੀਰਾਂ ਦੇਖਦੇ ਹੋ ਕਿ ਯਾਰ ਅਸੀਂ ਭਗਵੰਤ ਮਾਨ ਨੂੰ ਚੁਣਿਆ ਇਸ ਕਰਕੇ ਸੀਗਾ ਸਾਡੇ ਸਾਡੀ ਆਪਣੀ ਸਰਕਾਰ ਬਣੂਗੀ ਤੇ ਫਾਇਦਾ ਦੇਗੀ, ਲੇਕਿਨ ਅੱਜ ਲੱਗਦਾ ਪਛਤਾਵਾ ਹੁੰਦਾ ਕਿ ਇਸ ਟਾਈਮ ਤੇ ਜਦੋਂ ਵੋਟਾਂ ਪਾਈਆਂ ਗਈਆਂ, ਬਾਨਵੇਂ ਸੀਟਾਂ ਦਿੱਤੀਆਂ ਗਈਆਂ ਕਿਸਾਨਾਂ ਵੱਲੋਂ, ਬੜਾ ਭਰਵਾਂ ਹੁੰਗਾਰਾ ਜਿਹੜਾ ਸੀਗਾ ਉਹ ਦਿੱਤਾ ਗਿਆ ਸੀ।
ਵੇਖੋ ਜੀ, ਤੇ ਹਰ ਵਰਗ ਦੇ ਵਿੱਚ ਪਛਤਾਵਾ ਵਾ। ਅੱਜ ਜਿਉਂ ਭਗਵੰਤ ਮਾਨ ਸਰਕਾਰ ਬਣੀ ਆ, ਤਿੰਨ ਸਾਲ ਹੋ ਗਏ ਆ, ਤਿੰਨ ਸਾਲ ਦੇ ਵਿੱਚ ਕਿਹੜਾ ਵਰਗ ਆ ਜਿਹਨੂੰ ਧਰਨੇ ਮੁਜ਼ਾਹਰੇ ਲਾਉਣ ਦੀ ਨਹੀਂ ਲੋੜ ਪਈ? ਚਾਹੇ ਉਹ ਮੁਲਾਜ਼ਮ ਆ, ਚਾਹੇ ਉਹ ਮਜ਼ਦੂਰ ਆ, ਚਾਹੇ ਉਹ ਕਿਸਾਨ ਆ, ਚਾਹੇ ਕਿਸੇ ਵੀ ਕਿਸਮ ਦਾ ਵਾ, ਉਹਨੂੰ ਧਰਨੇ ਤੋਂ ਬਗੈਰ ਮਿਲਿਆ ਹੀ ਕੱਖ ਨਹੀਂਗਾ। ਹਰ ਵਰਗ ਨੂੰ ਧਰਨੇ ਲਾਉਣੇ ਪਏ ਆ ਤੇ ਧਰਨੇ ਲਾ ਲਾ ਕੇ ਉਹਨਾਂ ਆਪਣਾ ਹੱਕ ਜਿਹੜੇ ਆ ਉਹ ਮੰਗਣ ਜਾਂਦੇ। ਤੇ ਹਰ ਵਰਗ ਨੂੰ ਜਿਹੜਾ ਵਾ ਇਹਨਾਂ ਮੁਲਾਜ਼ਮਾਂ ਨੂੰ, ਪਟਵਾਰੀਆਂ ਨੂੰ, ਤਹਿਸੀਲਦਾਰਾਂ ਨੂੰ, ਮਾਸਟਰਾਂ ਨੂੰ, ਕਿਸਾਨਾਂ, ਮਜ਼ਦੂਰਾਂ, ਹਰ ਇੱਕ ਨੂੰ ਜਿਹੜਾ ਵਾ ਇਹਨੇ ਰੱਜ ਕੇ ਜਿਹੜਾ ਵਾ ਕੁੱਟਿਆ ਵਾ।
ਲੇਕਿਨ ਸਾਰੇ ਲੀਡਰਸ ਤੁਹਾਡੇ ਨਾਲ ਖੜ ਗਏ। ਰਾਹੁਲ ਗਾਂਧੀ ਵੀ ਦਿੱਲੀ 'ਚ ਸੰਸਦ ਭਵਨ ਦੇ ਬਾਹਰ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆਏ। ਉਹ ਕਹਿੰਦੇ ਕਿ ਐਮਐਸਪੀ ਦੀ ਗੱਲ ਮੈਂ ਜਦੋਂ ਪਿਛਲੀ ਇਲੈਕਸ਼ਨ ਸੀ ਉਦੋਂ ਵੀ ਕੀਤੀ ਤੇ ਮੈਂ ਹਮੇਸ਼ਾ ਕਹਿੰਦਾ ਕਿ ਐਮਐਸਪੀ ਮਿਲਣੀ ਚਾਹੀਦੀ ਹੈ। ਲੇਕਿਨ ਲੱਗਦਾ ਨਹੀਂ ਕਿ ਸਿਰਫ ਇਹ ਸਿਆਸੀ ਬਿਆਨ ਰਹਿ ਜਾਂਦਾ ਹੈ, ਜਦੋਂ ਸੱਤਾ 'ਚ ਆ ਜਾਂਦੇ ਉਸ ਤੋਂ ਬਾਅਦ ਕੋਈ ਨਜ਼ਰ ਨਹੀਂ ਆਉਂਦਾ? ਜਿਸ ਤਰ੍ਹਾਂ ਤੁਸੀਂ ਇੱਕ ਵਿਧਾਇਕ ਦੀ ਗੱਲ ਵੀ ਕੀਤੀ ਕਿ ਪੰਜਾਂ ਮਿੰਟਾਂ 'ਚ ਉਹਨਾਂ ਨੇ ਗੈਸ ਚੁਟਕੀ ਮਾਰ ਕੇ ਜਿਹੜਾ ਹੈ ਉਹ ਐਮਐਸਪੀ ਦਿੱਤੀ ਜਾਊਗੀ, ਕੇਜਰੀਵਾਲ ਨਾਲ ਗੱਲ ਹੋ ਗਈ ਹੈ। ਕੀ ਲੱਗਦਾ ਹੈ ਕਿ ਸਿਰਫ ਸੱਤਾ ਹਾਸਲ ਕਰਨ ਵਾਸਤੇ ਸਿਰਫ ਕਿਸਾਨਾਂ ਨੂੰ ਵਰਤਿਆ ਜਾਂਦਾ ਹੈ?
ਵੇਖੋ ਜੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਜਦੋਂ ਤੰਦੂਰ ਤਪਿਆ ਹੁੰਦਾ ਨਾ, ਉਦੋਂ ਸਾਰਾ ਪਰਿਵਾਰ ਰੋਟੀਆਂ ਲਾਉਂਦਾ ਤੇ ਆਂਢ ਗੁਆਂਢ ਵੀ ਆਣਾ ਤੇ ਵੀ ਤੰਦੂਰ ਤਪਿਆ ਤਾਂ ਦਵਾ ਦਵਾ ਤੇ ਰੋਟੀਆਂ ਸੇਕ ਲਈਏ। ਇਹ ਅੱਜ ਰੋਟੀਆਂ ਸੇਕ ਰਹੇ ਸਾਰੇ। ਜੇ ਇਹ ਕਿਸਾਨਾਂ ਦੇ ਹਮਦਰਦ ਹੁੰਦੇ ਤੇ ਅੱਜ ਤੱਕ ਮਸਲੇ ਦਾ ਹੱਲ ਜਿਹੜਾ ਵਾ ਹੋ ਜਾਣਾ ਚਾਹੀਦਾ ਹੈ। ਅਸਲ ਦੇ ਵਿੱਚ ਇਹ ਹਮ ਕਿਸਾਨਾਂ ਦਾ ਕੋਈ ਹਮਦਰਦ ਨਹੀਂਗਾ, ਸਿਰਫ ਹੁਣ ਰੋਟੀਆਂ ਸੇਕਣ ਦਾ ਵੇਲਾ ਵਾ, ਹਰ ਕੋਈ ਸੇਕ ਕੇ ਰੋਟੀਆਂ ਤੇ ਆਪਣੀ ਸਿਆਸੀ ਜਿਹੜੀ ਜ਼ਮੀਨ ਆ ਉਹ ਲੱਭ ਰਿਹਾ।
ਲੇਕਿਨ ਲੱਗਦਾ ਲੁਧਿਆਣਾ ਇਲੈਕਸ਼ਨ ਕਰਕੇ ਇਹਨਾਂ ਨੇ ਬਹੁਤ ਸਾਰੀਆਂ ਹੋਰ ਸੀਟਾਂ ਗਵਾ ਲਈਆਂ, ਕਿਉਂਕਿ ਇੱਕ ਸੀਟ ਜਿਤਾਉਣ ਵਾਸਤੇ ਹੁਣ ਸਤਾਈ ਦੇ ਵਿੱਚ ਕਿਸਾਨ ਤੇ ਨਹੀਂ ਬਹਿਣ ਵਾਲੇ ਜੋ ਹਾਲਾਤ ਇਸ ਵਾਰ ਹੋ।
ਮੈਂ ਕਿਹਾ ਜੀ ਇਹ ਤਾਂ ਇਹ ਇਹਨਾਂ ਨੂੰ ਜਿਹੜਾ ਵਾ ਵੇਖਣਾ ਪਊਗਾ ਕਿ ਉਹ ਕੈਪਟਨ ਅਮਰਿੰਦਰ ਸਿੰਘ ਵੀ ਜਿਹੜਾ ਕਹਿੰਦਾ ਹੁੰਦਾ ਸੀਗਾ ਵੀ ਮੈਂ ਲੋਹੇ ਦਾ ਮੁੱਖ ਮੰਤਰੀ ਆ, ਤੇ ਉਹ ਉਹਦੇ ਨਾਲ ਵੇਖੋ, ਤੇ ਪ੍ਰਕਾਸ਼ ਸਿੰਘ ਬਾਦਲ ਜਿਹੜਾ ਵਾ ਅਕਾਲੀ ਦਲ ਪਾਰਟੀ ਸੀ, ਉਹ ਕਹਿੰਦੇ ਸੀ ਵੀ ਉਹਨਾਂ ਉਹਨਾਂ ਜਿਹੜਾ ਵਾ ਉਹ ਕਿੰਨਾ ਕੁਝ ਕਰਵਾਇਆ, ਬੇਅਦਬੀ ਕਾਂਡ ਕਰਵਾਤਾ, ਉਹ ਗੋਲੀ ਕਾਂਡ ਕਰਵਾਤਾ, ਤੇ ਲੋਕ ਕਦੇ ਵੀ ਨਹੀਂ ਭੁੱਲੇ। ਇਹਨੂੰ ਤਾਂ ਇੱਕ ਲੋਕਾਂ ਨੇ ਤੀਸਰੀ ਪਾਰਟੀ ਕਰਕੇ ਤੇ ਇਹ ਸੋਚਿਆ ਵੀ ਸ਼ਾਇਦ ਲੋਕਾਂ ਦਾ ਭਲਾ ਜੇ ਜਾਂ ਆਮ ਲੋਕਾਂ ਦਾ ਹੋ ਜੇ, ਕਿਸਾਨਾਂ ਦਾ ਹੋ ਜੇ, ਹਰੇਕ ਵਰਗ ਦਾ ਹੋ ਜੇ, ਪਾਰਟੀ ਨਵੀਂ ਆ, ਤੇ ਲੋਕਾਂ ਨੇ ਇਹਨਾਂ ਨੂੰ ਜਿਹੜੀਆਂ ਬਾਨਵੇਂ ਸੀਟਾਂ ਦੇਤੀਆਂ, ਇਹਨਾਂ ਨੂੰ ਹੰਕਾਰ ਦੇ ਘੋੜੇ ਦੇ ਸਵਾਰ ਹੋ ਗਏ। ਇਹ ਤਾਂ ਦੋ ਹਜ਼ਾਰ ਸਤਾਈ ਦੇ ਵਿੱਚ ਪਤਾ ਲੱਗੂ। ਮੈਂ ਤੇ ਇੱਕ ਨਿੱਕੀ ਜਿਹੀ ਉਦਾਹਰਨ ਤੁਹਾਡੇ ਸਾਹਮਣੇ ਦੇਣਾ, ਤਰਨਤਾਰਨ ਦੀ ਮਿਊਨਿਸਪਲ ਕਮੇਟੀ ਦੀਆਂ ਜਿਹੜੀਆਂ ਚੋਣਾਂ ਹੋਈਆਂ ਨੇ, ਇਹ ਭਗਵੰਤ ਮਾਨ ਜੀ ਕੰਧ ਤੇ ਲਿਖਿਆ ਪੜ੍ਹ ਲੈਣ, ਚਾਰ ਪੰਜ ਵੱਧ ਤੋਂ ਵੱਧ ਕੌਂਸਲਰ ਜਿੱਤੇ ਨੇ, ਤੇ ਬਾਕੀ ਸਾਰੇ ਇੰਡੀਪੈਂਡੈਂਟ ਲੋਕਾਂ ਨੇ ਜਿਤਾਤੇ ਆ।
ਬਾਕੀ ਸਾਰੇ ਇੰਡੀਪੈਂਡੈਂਟ,
ਸੱਤਾ ਧਿਰ ਪਾਰਟੀ ਜਿਹੜੀ ਆ ਉਹ ਵੀ ਹਾਰ ਗਈ। ਉੱਥੇ ਜਿਹੜੇ ਐਮਐਲਏ ਸੋਹਲ ਸਾਹਿਬ ਆ, ਉਹਨਾਂ ਦੀ ਆਪਣੀ ਜਿਹੜੀ ਆ ਧਰਮ ਪਤਨੀ ਆ, ਉਹ ਵੀ ਐਮਸੀ ਦੀ ਸੀਟ ਤੋਂ ਹਾਰ ਗਈ। ਇਹਨਾਂ ਨੂੰ ਕੰਧ ਤੇ ਪੜ੍ਹਿਆ ਪੜ੍ਹ ਲੈਣਾ ਚਾਹੀਦਾ ਵੀ ਲੋਕ ਬੜੇ ਵੱਡੇ ਹੁੰਦੇ ਆ। ਠੀਕ ਹੈ, ਸਰਕਾਰ ਦੇ ਕੋਲ ਤਾਕਤ ਆ, ਸਰਕਾਰ ਜ਼ਬਰ ਕਰ ਸਕਦੀ ਆ, ਲਾਠੀਆਂ ਗੋਲੀਆਂ ਚਲਾ ਸਕਦੀ ਆ, ਬੰਦੇ ਮਾਰ ਸਕਦੀ ਆ, ਪਰ ਲੋਕਾਂ ਦੇ ਜਿਹੜਾ ਵਾ ਸਬਰ ਦਾ ਬੰਨ ਕਦੀ ਵੀ ਜਿਹੜਾ ਉਹ ਪਰਖਿਆ ਨਹੀਂ ਜਾ। ਲੋਕਾਂ 'ਚ ਸਬਰ ਬੜਾ ਵਾ, ਲੋਕ ਸਮੇਂ ਨਾਲ ਜਵਾਬ ਦੇਣਗੇ।
ਲੇਕਿਨ ਜਿਸ ਤਰ੍ਹਾਂ ਪੱਗਾਂ ਲਾਹੀਆਂ ਜਾ ਰਹੀਆਂ, ਲੱਗਦਾ ਕਿ ਵਾਜਬ ਨਜ਼ਰ ਆਇਆ ਤੁਹਾਨੂੰ? ਜਿਸ ਤਰ੍ਹਾਂ ਕਈ ਕਿਸਾਨਾਂ ਦੀ, ਮੈਂ ਅੱਜ ਸਵੇਰੇ ਵੀ ਇਹ ਖਬਰਾਂ ਦੇਖ ਰਿਹਾ ਸੀਗਾ, ਬਹੁਤ ਸਾਰੀਆਂ ਵੀਡੀਓਜ਼ ਇਦਾਂ ਸਾਹਮਣੇ ਆ ਰਹੀਆਂ ਨੇ ਜਿਸ 'ਚ ਪੱਗਾਂ ਵੀ ਲਾਹੀਆਂ ਗਈਆਂ ਨੇ, ਇਹ ਵੀ ਲੱਗਦਾ ਨਹੀਂ ਬੇਅਦਬੀ ਇੱਕ ਹਿਸਾਬ ਦੀ?
ਵੇਖੋ ਜੀ, ਸਭ ਤੋਂ ਵੱਧ ਜਿਹੜੀ ਆ ਪੱਗਾਂ ਲਾਹ ਕੇ ਕੇਸਾਂ ਦੀ ਬੇਅਦਬੀ ਕਰਨੀ ਤੇ ਦਸਤਾਰਾਂ ਦੀ ਬੇਅਦਬੀ ਕਰਨੀ, ਇਹ ਤੋਂ ਵੱਧ ਹੋਰ ਜਿਹੜਾ ਮਾੜਾ ਕੀ ਹੋ ਜਾਂਦਾ। ਤੇ ਦੂਜੀ ਗੱਲ, ਜਿਹੜਾ ਪੀਲਾ ਪੰਜਾ ਜਿਹੜਾ ਵਾ, ਪੀਲਾ ਪੰਜਾ ਚਲਾਉਣਾ, ਜਦੋਂ ਤਿੰਨ ਸਾਲ ਨਸ਼ਿਆਂ ਤੇ ਕੋਈ ਨਹੀਂ ਚੱਲਿਆ, ਅੱਜ ਚੱਲ ਰਿਹਾ। ਤੇ ਇਹ ਵੀ ਕਿਸਾਨਾਂ ਨੂੰ ਜਿਹੜਾ ਵਾ ਮੀਟਿੰਗ ਦੇ ਵਿਸ਼ਵਾਸ ਦਿੱਤਾ ਵੀ ਅਸੀਂ ਤਾਂ ਨਸ਼ੇ ਕਰਕੇ ਫੋਰਸ ਲਾਈ ਹੋਈ ਆ, ਤੇ ਉਹਦਾ ਕਰਕੇ ਕੀਤੀ ਆ। ਪਰ ਇਹੋ ਜਿਹਾ ਜਿਹੜਾ ਵਾ ਵੀ ਘਟੀਆ ਇਹ ਕਾਰਵਾਈ ਕਰਨਗੇ, ਇਹ ਅਸੀਂ ਨਹੀਂ ਸੀ ਸਮਝਦੇ ਵੀ ਇਹ ਏਡੀ ਏਡੀ ਜਿਹੜੀ ਆ ਘਟੀਆ ਕਰਤੂਤ ਕਰਨਗੇ। ਚਲੋ, ਲੋਕ ਜਿਹੜੇ ਆ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਸਤਾਈ ਦੇ ਵਿੱਚ ਇਹਦਾ ਜਵਾਬ ਜਿਹੜਾ ਵਾ ਉਹ ਦੇਣਗੇ।
ਲੁਧਿਆਣਾ ਇਲੈਕਸ਼ਨ 'ਚ ਵੀ ਮਿਲ ਸਕਦਾ ਜਵਾਬ?
ਹੋ ਸਕਦਾ। ਲੋਕਾਂ ਦੇ ਵਿੱਚ ਇੰਨਾ ਰੋਸ, ਇੰਨਾ ਗੁੱਸਾ ਜਿਹੜਾ ਲੋਕਾਂ ਦੇ ਵਿੱਚ ਆ ਰਿਹਾ ਵਾ, ਇਹਨਾਂ ਨੂੰ ਸਬਕ ਜਿਹੜਾ ਲੁਧਿਆਣਾ ਸੀਟ ਤੋਂ ਜਿਹੜਾ ਵਾ ਤਰਨ ਤਾਰਨ ਵਾਂਗੂ ਸਿਖਾ ਦੇਣਗੇ। ਮੇਰੀ ਅਪੀਲ ਵੀ ਲੋਕਾਂ ਨੂੰ ਹੈਗੀ ਆ ਵੀ ਭਾਈ ਇਹ ਵੇਖੋ, ਅੱਜ ਕਿਸਾਨੀ ਦੇ ਉੱਤੇ ਹਮਲਾ ਵਾ, ਕੱਲ ਨੂੰ ਸਾਰਿਆਂ ਦੇ ਜ਼ਮੀਨ ਨਾ ਰਹੀ, ਸਾਡੀ ਮੰਡੀ ਨਾ ਰਹੀ, ਤੇ ਸਾਰਿਆਂ ਦੇ ਉੱਤੇ ਬਹੁਤ ਵੱਡਾ ਕੁਹਾੜਾ ਚੱਲਣਾ ਵਾ। ਤੇ ਜੋ ਜ਼ਬਰ ਭਗਵੰਤ ਮਾਨ ਸਰਕਾਰ ਨੇ ਜਿਹੜਾ ਵਾ ਸ਼ੰਭੂ ਖਨੌਰੀ ਕੀਤਾ ਵਾ, ਇਹਦਾ ਜਵਾਬ ਤੁਸੀਂ ਲੁਧਿਆਣੇ ਦੀ ਸੀਟ ਤੇ ਦੇ ਦਿਓ।
ਲੇਕਿਨ ਲਾਸਟ ਸਵਾਲ ਹੈ ਮੇਰਾ, ਹੁਣ ਤੁਹਾਡੀ ਮੀਟਿੰਗ ਹੋਈ ਆ, ਅਗਲੀ ਰੂਪਰੇਖਾ ਤਿਆਰ ਹੋਈ ਜੀ ਕਿ ਦਿੱਲੀ- ਜ- ਡਿਪਟੀ ਕਮਿਸ਼ਨਰ ਨੂੰ ਮਿਲਿਆ ਜਾਏਗਾ, ਮੰਗ ਪੱਤਰ ਦਿੱਤਾ ਜਾਏਗਾ? ਜੇ ਦਿੱਤਾ ਜਾਵੇਗਾ ਤਾਂ ਕਿਸ ਚੀਜ਼ ਨੂੰ ਲੈ ਕੇ ਦਿੱਤਾ ਜਾਏ? ਕਿਉਂਕਿ ਡਿਪਟੀ ਕਮਿਸ਼ਨਰ ਦੀ ਨੋਟਿਸ ਦੇ ਨਾਲ ਹੀ ਤੇ ਇਹ ਸਭ ਕੁਝ ਹੁੰਦਾ ਹੋਇਆ ਨਜ਼ਰ ਆਇਆ।
ਬਿਲਕੁਲ ਬਿਲਕੁਲ ਜੀ, ਇਹ ਸਾਡੀ ਉੱਤੇ ਸੂਬੇ ਦੀ ਮੀਟਿੰਗ ਚੱਲ ਰਹੀ ਆ, ਜੋ ਐਲਾਨ ਆਊਗਾ ਉਧਰੋਂ, ਸਾਨੂੰ ਫੈਸਲਾ ਆਊਗਾ, ਉਹਦੇ ਮੁਤਾਬਕ ਅਸੀਂ ਚੱਲਾਂਗੇ।
ਬਿਲਕੁਲ ਬਿਲਕੁਲ, ਜਿਹੜਾ ਅੱਗੇ ਅ, ਜਿਹੜਾ ਕੁਝ ਸਮੇਂ ਬਾਅਦ ਜਿਹੜੀ ਹੈ ਇਹਨਾਂ ਦੀ ਮੀਟਿੰਗ ਜਿਹੜੀ ਆ ਉਹ ਹੋ ਰਹੀ ਹੈ ਤੇ ਇਸ ਤੋਂ ਬਾਅਦ ਹੀ ਜਿਹੜਾ ਹੈ ਸਾਰਾ ਕੁਝ, ਜੇਕਰ ਕੁਝ ਵੀ ਅ, ਰੂਪਰੇਖਾ ਤਿਆਰ ਹੁੰਦੀ ਤਾਂ ਉਸ ਬਾਰੇ ਜਿਹੜੀ ਆ ਉਹ ਜ਼ਰੂਰ ਗੱਲਬਾਤ ਜਿਹੜੀ ਆ ਉਹ ਕੀਤੀ ਜਾਵੇਗੀ। ਲੇਕਿਨ ਕਿਤੇ ਨਾ ਕਿਤੇ ਪੰਜਾਬ ਸਰਕਾਰ ਵੱਲੋਂ ਜਿਸ ਤਰ੍ਹਾਂ ਦੇ ਹਾਲਾਤ ਪੰਜਾਬ ਦੇ ਵਿੱਚ ਕਿਸਾਨਾਂ ਦੇ ਨਾਲ ਬਣਾਏ ਗਏ ਨੇ, ਉਸ ਨੂੰ ਲੈ ਕੇ ਜ਼ਰੂਰ ਹਰ ਇੱਕ ਵਿਅਕਤੀ ਜਿਹੜਾ ਉਹ ਚਿੰਤਿਤ ਨਜ਼ਰ ਆ ਰਿਹਾ ਤੇ ਉਹਨਾਂ ਦਾ ਇਹ ਵੀ ਕਹਿਣਾ ਕਿ ਪੰਜਾਬ ਨੂੰ ਪੰਜਾਬ ਹੀ ਰਹਿਣ ਦਿੱਤਾ ਜਾਵੇ ਔਰ ਜਿਸ ਤਰ੍ਹਾਂ ਬਾਨਵੇਂ ਸੀਟਾਂ ਲੋਕਾਂ ਨੇ ਦਿੱਤੀਆਂ ਸਨ, ਉਸੇ ਤਰ੍ਹਾਂ ਹੀ ਹੁਣ ਲੋਕ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਤੋਂ ਖਫਾ ਨਜ਼ਰ ਆ ਰਹੇ ਨੇ। ਲੇਕਿਨ ਕਿਸਾਨਾਂ ਦਾ ਇਹ ਵੀ ਕਹਿਣਾ ਹੈ ਕਿ ਜਿਸ ਤਰ੍ਹਾਂ ਉਹਨਾਂ ਨੂੰ ਪਹਿਲਾਂ ਕੌਨਫੀਡੈਂਸ 'ਚ ਲਿੱਤਾ ਗਿਆ, ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਅਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਉਹਨਾਂ ਨੂੰ ਫੜ ਕੇ ਡਿਟੇਨ ਕੀਤਾ ਗਿਆ, ਉਹ ਵੀ ਕਾਫੀ ਮੰਦਭਾਗੀ ਘਟਨਾ ਹੈ। ਲੇਕਿਨ ਕਿਤੇ ਨਾ ਕਿਤੇ ਲੁਧਿਆਣਾ ਦੀ ਇਲੈਕਸ਼ਨ ਹੈ, ਜਿਸ ਨੂੰ ਲੈ ਕੇ ਜਿਹੜਾ ਹੈ ਸਾਰੀਆਂ ਸਿਆਸੀ ਪਾਰਟੀਆਂ ਆਮ ਆਦਮੀ ਪਾਰਟੀ ਦੇ ਉੱਤੇ ਅ, ਜਿਹੜਾ ਨੇ ਤੰਜ ਕੱਸ ਰਹੀਆਂ ਨੇ, ਉੱਤੇ ਹੀ ਕਿਸਾਨ ਵੀ ਹੁਣ ਕਹਿ ਰਹੇ ਨੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਇਹਨਾਂ ਨੂੰ ਜ਼ਰੂਰ ਸਬਕ ਦਿੱਤਾ ਜਾਣਾ ਜਾ- ਜਾਵੇਗਾ। ਲੇਕਿਨ ਗੁਰਬਚਨ ਸਿੰਘ ਚੱਬਾ ਹੋਣਾ ਵੱਲੋਂ ਸਾਫ਼ ਤੌਰ ਤੇ ਇਹ ਵੀ ਗੱਲ ਕਹੀ ਕਿ ਤਰਨਤਾਰਨ ਦੇ ਹਾਲਾਤ ਦੇਖੇ ਜਾਣ, ਜਿੱਥੇ ਇੰਡੀਪੈਂਡੈਂਟ ਇਲੈਕਸ਼ਨ ਜਿਹੜੀਆਂ ਨੇ ਉਹ ਆਮ ਲੋਕਾਂ ਨੇ ਜਿੱਤੀਆਂ ਨੇ ਔਰ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਸੁਪਨਾ ਸਾਫ਼ ਹੋ ਗਿਆ ਸੀ। ਲੇਕਿਨ ਕਿਤੇ ਨਾ ਕਿਤੇ ਹੁਣ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਨਵਾਂ ਜਿਹੜਾ ਹੈ ਰੋਹ ਉਹ ਵੱਧਦਾ ਹੋਇਆ ਨਜ਼ਰ ਆ ਰਿਹਾ ਤੇ ਕਿਸਾਨਾਂ ਉੱਤੇ ਚੱਲੇ ਡੰਡਿਆਂ ਨੂੰ ਲੈ ਕੇ ਹੁਣ ਕਿਸਾਨ ਜਿਹੜੇ ਨੇ ਉਹ ਹੁਣ ਕਿਸਾਨ ਨੂੰ ਅ, ਜੋ ਅ, ਲਗਾਤਾਰ ਹੀ ਸਰਕਾਰ ਨੂੰ ਘੇਰਦੇ ਹੋਏ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਸਾਹਿਬਪ੍ਰੀਤ ਨਾਲ ਗੁਰਪ੍ਰੀਤ ਸਿੰਘ, ਅੰਮ੍ਰਿਤਸਰ।